ਕੁਮਾਰ ਜੀ bpeo machhiwara 1 ਤੇ 2, ਉਹਨਾਂ ਦੇ ਨਾਲ ਆਏ ਸੀਐਚਡੀ ਸਾਹਿਬ ਬਲਵਿੰਦਰ ਸਿੰਘ ਜੀ, ਸਤੀਸ਼ ਕੁਮਾਰ ਜੀ, ਪ੍ਰਦੀਪ ਕੁੰਦਰਾ ਜੀ, ਦਫ਼ਤਰੀ ਸਰਦਾਰ ਅਵਤਾਰ ਸਿੰਘ ਜੀ ਤੇ ਸਾਡੇ ਬਲਾਕ ਦੇ ਬਹੁਤ ਸੀਐਚਡੀ ਸੱਜਣ ਸਿੰਗਲਾ ਜੀ, ਰਵਿੰਦਰ ਬਾਜਵਾ ਜੀ, ਕੁਸ਼ਲਦੀਪ ਸ਼ਰਮਾ ਜੀ, ਦਫ਼ਤਰੀ ਸਟਾਫ ਰਾਣੀ ਕੰਵਰ ਜੀ, ਵਿਜੇ ਕੁਮਾਰੀ ਜੀ ਤੇ ਮਨਦੀਪ ਜੀ, ਪ੍ਰੀਤਿੰਦਰ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਉਂਕਿ ਜਦੋਂ ਰਾਮ ਜੀ bpeo ਬਣੇ ਸੀ ਤਾਂ ਸਾਨੂੰ ਇਹ ਲੱਗਿਆ ਸੀ ਵੀ ਅਸਲ bpeo ਬਣ ਗਏ, ਕਿਉਂਕਿ ਇੱਕ ਤਾਂ ਸਾਡੇ ਬੈਚਮੇਟ ਨੇ, ਇਕੱਠੇ ਹੀ ਸਰਵਿਸ ਸ਼ੁਰੂ ਕੀਤੀ। ਬਹੁਤ ਲੰਬਾ ਸਫ਼ਰ ਜਿਹੜਾ ਸਾਡਾ machhiwara ਬਲਾਕ ਦਾ ਰਿਹਾ। ਚਲੋ 1, 2 ਤਾਂ 19 ਤੋਂ ਬਣੇ ਨੇ ਔਰ ਇਹਨਾਂ ਦਾ ਕੰਮ ਕਰਦੇ ਆ ਸਾਨੂੰ ਬੜਾ ਸੌਖਾ ਜਿਹਾ ਮਹਿਸੂਸ ਹੁੰਦਾ ਹੈ। ਐਜ ਏ ਮਿੱਤਰ ਔਰ ਐਜ ਏ ਇਨਸਾਨ ਬਹੁਤ ਵਧੀਆ ਨੇਚਰ ਦੇ ਮਾਲਕ ਨੇ ਰਾਮ ਕੁਮਾਰ ਜੀ।
ਨੀਲੇ ਨਾ ਹੋਣੇ, ਹਰੇ ਨਾ ਹੋਣੇ, ਨੀਲੇ ਨਾ।
ਪਰ ਦੇਖਦੇ ਆ ਵੀ ਰਾਮ ਜੀ ਦਾ ਲਹਿਜਾ ਕਿਹੋ ਜਿਹਾ ਰਹਿੰਦਾ। ਹਾਲੇ ਤੱਕ ਸਾਡਾ ਤਾਂ ਬਹੁਤ ਵਧੀਆ ਰਿਹਾ ਲਹਿਜਾ ਤੇ ਵਧਾਈਆਂ ਨੇ ਇਹਨਾਂ ਨੂੰ ਸਾਡੇ ਬਲਾਕ ਚ ਆਉਣ ਤੇ। ਆਪਣਾ ਰਾਮ ਜੀ ਬਹੁਤ ਸ਼ਾਂਤ ਜਿਹਾ ਬਲਾਕ ਹੈ, ਇੱਥੇ ਪੰਗੇ ਪੁੰਗੇ ਨਹੀਂ ਹੈਗੇ ਬਹੁਤੇ। ਜਿਵੇਂ ਆਪਣੇ machhiwara 'ਚ ਵੀ ਬਹੁਤਾ ਰੌਲਾ ਰੱਪਾ ਨਹੀਂ ਪੈਂਦਾ, ਇਵੇਂ machhiwara 2 ਦੇ ਵਿੱਚ ਵੀ ਬਹੁਤੀ ਦਿੱਕਤ ਖੜ੍ਹੀ ਨਹੀਂ ਹੁੰਦੀ। ਚਲੋ ਇੱਕ ਦੋ ਕੇਸ ਮਤਲਬ ਹਰੇਕ ਪਾਸੇ ਹੁੰਦੇ ਨੇ, ਉਹੋ ਜਿਹੇ ਇੱਕ ਦੋ ਆਪਣੇ ਵੀ ਹੋ ਸਕਦੇ ਨੇ। ਤੇ ਬਾਕੀ ਸਾਨੂੰ ਐਂ ਲੱਗਦਾ ਵੀ ਇਹ ਬਲਾਕ ਜਿਹੜਾ ਵਧੀਆ ਚੱਲ ਰਿਹਾ ਆਪਣਾ, ਜਦੇ ਅਸੀਂ ਆਏ ਆ ਉਰੇ। ਦਫ਼ਤਰ ਵੱਲੋਂ ਕਦੇ ਕਿਸੇ ਦਾ ਕੰਮ ਨਹੀਂ ਪੈਂਡਿੰਗ ਰਿਹਾ ਤੇ school ਵੱਲੋਂ ਡਾਕ ਆਉਣ 'ਚ ਵੀ ਕਦੇ ਕੋਈ ਦਿੱਕਤ ਨਹੀਂ ਰਹੀ। ਤੇ 10 ਤਰੀਕ ਤੱਕ ਯਾਨੀ ਕੰਮ ਸਰਟੀਫਿਕੇਟ ਵਾਲਾ ਨਿਬੜੇ ਜਾਂਦਾ ਹੈਗਾ ਸਾਰਿਆਂ ਦਾ, ਤੇ ਨਾਲ ਨਾਲ ਡਾਕ ਜਿੰਨੀ ਕੁ ਆਉਂਦੀ ਹਰੇਕ ਬੰਦਾ ਆਪਣੀ ਰਥਾ ਮੁਤਾਬਕ ਜਿਹੜਾ ਕੰਮ ਕਰਨ ਲਈ ਪਹੁੰਚ ਜਾਂਦੀ ਹੈ। ਤੇ ਤੁਹਾਡਾ ਸਵਾਗਤ ਹੈ ਇਸ ਬਲਾਕ ਦੇ ਵਿੱਚ। ਤਾਂ ਮੈਂ ਹੁਣ ਪ੍ਰਦੀਪ ਜੀ ਨੂੰ ਬੇਨਤੀ ਕਰਾਂ ਕਿ ਉਹ ਵੀ ਦੋ ਸ਼ਬਦ ਸਾਡੇ ਨਾਲ ਸਾਂਝੇ ਕਰਨ। ਇਹ ਵੀ ਸਾਡੇ ਸੀਨੀਅਰ ਸੀਐਚਡੀ ਨੇ।
ਕੁਮਾਰ ਜੀ, bpeo machhiwara 1 ਐਂਡ 2, ਜਿਨ੍ਹਾਂ ਨੂੰ ਅੱਜ ਵਾਧੂ charge machhiwara 2 ਬਲਾਕ ਦਾ ਦਿੱਤਾ ਗਿਆ, ਉਹਨਾਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ। ਉਮੀਦ ਕਰਦੇ ਹਾਂ ਕਿ ਜਿਵੇਂ ਉਹ machhiwara 1 ਬਲਾਕ ਵਧੀਆ ਤਰੀਕੇ ਨਾਲ ਚਲਾ ਰਹੇ ਆ, ਉਹ machhiwara 2 ਵੀ ਵਧੀਆ ਤਰੀਕੇ ਨਾਲ ਚਲਾਉਣਗੇ। ਬਹੁਤ ਬਹੁਤ ਧੰਨਵਾਦ।
ਅੱਜ ਦੇ ਸਮਾਗਮ ਦੇ ਮੁੱਖ ਮਹਿਮਾਨ ਸ਼੍ਰੀ Ram Kapoor ਜੀ, bpeo machhiwara 1, 2, ਉਹਨਾਂ ਨਾਲ ਆਏ ਪ੍ਰਦੀਪ ਕੁਮਾਰ ਕੁੰਦਰਾ ਜੀ, ਸਤੀਸ਼ ਕੁਮਾਰ ਘਈ ਜੀ, ਲਖਵਿੰਦਰ ਸਿੰਘ ਜੀ, ਦਫ਼ਤਰੀ ਸਟਾਫ ਸਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਸਾਨੂੰ ਤਾਂ ਵੈਸੇ ਲੱਗਦਾ ਹੀ ਨਹੀਂ ਵੀ ਕੋਈ ਬਾਹਰੋਂ ਆਇਆ, ਹੈ ਨਾ ਜੀ? ਜਿਸ ਤਰ੍ਹਾਂ ਬਲਵਿੰਦਰ ਜੀ ਨੇ ਦੱਸਿਆ ਵੀ ਸਾਡੇ ਇਹ ਜਿੱਦਣ ਇਹ ਪ੍ਰਮੋਟ ਹੋਏ ਤੇ ਸਾਨੂੰ ਐਂ ਲੱਗਿਆ ਵੀ ਅਸੀਂ ਪ੍ਰਮੋਟ ਹੋ ਗਏ। ਬਾਕੀ ਇਹ ਹੈ ਵੀ ਜਿਸ ਤਰ੍ਹਾਂ ਬਲਵਿੰਦਰ ਜੀ ਨੇ ਦੱਸਿਆ ਵੀ ਜਿਸ ਤਰ੍ਹਾਂ machhiwara 1 ਬਲਾਕ ਚੱਲਦਾ, ਚਲੋ ਹੁਣ ਆਪਣੇ machhiwara 1, 2 ਹੋ ਗਏ, ਪਹਿਲਾਂ ਇਹ ਇਕੱਠਾ ਹੀ ਸੀ ਲਗਭਗ। ਜਿਸ ਤਰ੍ਹਾਂ ਉੱਧਰ ਬਲਾਕ ਚੱਲ ਰਿਹਾ, ਇੱਧਰ ਵੀ ਬੜੀ ਸ਼ਾਂਤੀ ਵਾਲਾ ਬਲਾਕ ਹੈ, ਕੋਈ ਇੱਦਾਂ ਦੀ ਕੋਈ ਇਸ਼ੂ ਨਹੀਂ ਹੈਗੇ ਆਪਣੇ। ਤੇ ਤੁਹਾਨੂੰ ਅਸੀਂ ਤਾਂ ਪੂਰਨ ਵਿਸ਼ਵਾਸ ਦਿਵਾਉਂਦੇ ਹਾਂ ਵੀ ਕਿਸੇ ਵੀ ਤਰੀਕੇ ਨਾਲ ਕਦੇ ਆਪਣਾ ਕਦੇ ਕਹੀਏ ਵੀ ਬਲਾਕ ਦਾ ਨਾਂ ਚੰਦ ਦੇ ਸਿਤਾਰਿਆਂ 'ਚ ਹੀ ਆਊਗਾ, ਕਦੇ ਪਿੱਛੇ ਨਹੀਂ ਰਹਾਂਗੇ ਆਪਾਂ। ਚਾਹੇ ਦਫ਼ਤਰੀ ਸਟਾਫ ਵੱਲੋਂ ਵੀ ਵਿਸ਼ਵਾਸ ਦਿਵਾਉਂਦੇ ਹਾਂ ਵੀ ਕੋਈ ਦਫ਼ਤਰੀ ਕੰਮ ਪੈਂਡਿੰਗ ਨਹੀਂ ਹੋਏਗਾ। ਤੇ ਇਹੀ ਆਸ ਆ ਵੀ ਜਿਸ ਤਰ੍ਹਾਂ ਪਹਿਲਾਂ ਆਪਣੇ ਬਲਾਕ ਵਧੀਆ ਚੱਲ ਰਹੇ, ਤੁਸੀਂ ਉੱਧਰ ਚਲਾ ਰਹੇ ਹੋ, ਤੇ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਦਫ਼ਤਰੀ ਸਟਾਫ ਵੱਲੋਂ, ਟੀਚਰਸ ਵੱਲੋਂ ਜਾਂ ਕਿਸੇ ਵੀ ਤਰ੍ਹਾਂ ਦੀ ਕਦੇ ਵੀ ਕੋਈ ਖੇਚਲ ਜਾਂ ਕੋਈ ਤਕਲੀਫ ਨਹੀਂ ਹੋਏਗੀ। ਤੇ ਜਦੋਂ ਮਰਜ਼ੀ ਸਾਨੂੰ 24 ਘੰਟੇ ਜਦੋਂ ਮਰਜ਼ੀ ਫੋਨ ਕਰੋ, ਮੈਸੇਜ ਕਰੋ, ਅਸੀਂ ਹਾਜ਼ਰ ਹਾਂ ਹਮੇਸ਼ਾ ਹੀ, ਹਰ ਜਿੱਦਾਂ ਮਰਜ਼ੀ ਕੰਮ ਕਰੋ ਸਾਡਾ, ਠੀਕ ਹੈ ਜੀ। ਤੇ ਇਹ ਉਮੀਦ ਕਰਦੇ ਹਾਂ ਵੀ ਆਪਾਂ ਵਧੀਆ ਇੱਕ ਪਰਿਵਾਰ ਦੀ ਤਰ੍ਹਾਂ ਆਪਣਾ ਬਲਾਕ ਨੂੰ ਚਲਾਈਏ। ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।